ਹਾਂਜੀ, ਆਪਾਂ ਲੱਗੇ ਹਾਂ ਜੀ ਸਲਵਾਰ ਕੱਟਣ, ਤੇ ਜਿਹਦੇ ਵਿੱਚੇ ਪੱਲੇ ਹੁੰਦੇ ਆ, ਠੀਕ ਹੈ ਜੀ, ਵਿੱਚੇ ਕੁੰਦੇ ਹੁੰਦੇ ਆ, ਉਹ ਸਲਵਾਰ ਕੱਟਣ ਲੱਗੇ ਹਾਂ ਜੀ ਆਪਾਂ। ਤੇ ਆਹ ਆਪਾਂ ਨੇ ਪੱਲੇ ਵਿੱਚ ਤੇ ਹੀ ਫੋਲਡ ਕਰ ਲੈਣੇ ਆ, ਅਲੱਗ ਨਹੀਂ ਜੀ ਆਪਾਂ ਨੇ ਪੱਲੇ ਕੱਟਣੇ ਹੈਗੇ। ਆਹ ਦੇਖੋ, ਪੱਲੇ ਵਿੱਚ ਤੇ ਹੀ ਫੋਲਡ ਕਰ ਲਏ ਆਪਾਂ ਨੇ, ਠੀਕ ਹੈ ਜੀ। ਢਾਈ ਮੀਟਰ ਆਪਾਂ ਨੇ ਕੱਪੜਾ ਲਿੱਤਾ, ਇਹ ਬੱਤੀ ਇੰਚ ਆਪਾਂ ਨੇ ਪੱਲਿਆਂ ਦੀ ਕਟਾਈ ਕਰ ਲਈ ਜੀ। ਨੌ ਇੰਚ ਆਪਾਂ ਨੇ ਮੋਰੀ ਰੱਖੀ ਹੈ ਜੀ ਇਹਦੀ, ਤੇ ਦਸ ਇੰਚ ਆਪਾਂ ਨੇ ਆਸਣ ਰੱਖ ਲਿਆ ਜੀ। ਆਸਣ ਤੋਂ ਬਾਅਦ ਆਪਾਂ ਨੇ ਆਹ ਮਾਰਕ ਮਾਰਕ ਕਰ ਦੇਣਾ ਜੀ, ਮੋਰੀ ਦੇ ਨਾਲ ਮਿਲਾ ਦੇਣਾ। ਆਪਾਂ ਨੇ ਪੱਲਿਆਂ ਤੇ ਲੈ ਕੇ ਜੀ ਆਹ ਕਟਾਈ ਕਰ ਦੇਣੀ ਹੈ ਜੀ ਇਹਦੀ। ਆਸਣ ਤੱਕ ਆਪਾਂ ਨੇ ਕੱਟ ਦੇਣਾ ਜੀ ਇਹ। ਆਪਾਂ ਨੇ ਪੱਲਿਆਂ ਕੋਲ ਟੱਕ ਲਾ ਲੈਣੇ ਜੀ, ਫੜ ਕੇ ਆਪਾਂ ਨੇ ਸਿਉਣ ਲਾ ਦੇਣੀ ਆ ਉਹਦੀ ਸਿਲਾਈ ਜਦ ਆਪਾਂ ਨੇ ਸਟਿਚ ਕਰਨਾ ਜੀ। ਆਹ ਦੇਖੋ, ਇੱਦਾਂ ਫੜ ਕੇ ਆਪਾਂ ਨੇ ਸਿਲਾਈ ਲਾ ਦੇਣੀ ਆ, ਕੱਟਣ ਦੀ ਤਾਂ ਇਹਨੂੰ ਲੋੜ ਨਹੀਂ ਪੈਣੀ ਹੈਗੀ। ਆਹ ਆਪਾਂ ਨੇ ਦੂਜੇ ਕੁੰਦਿਆਂ ਨਾਲ ਮਿਲਾ ਲੈਣਾ ਜੀ, ਇੱਦਾਂ ਮਿਲਾ ਕੇ ਆਪਾਂ ਨੇ ਦੂਜੇ ਕੁੰਦਿਆਂ ਨਾਲ ਕੱਟ ਦੇਣਾ ਜੀ ਮਿਲਾ ਕੇ। ਇਹ ਬਿਲਕੁਲ ਸੌਖੀ ਸਲਵਾਰਾਂ ਨਾਲ ਸਟਿਚ ਵੀ ਕਰਨੀ ਸੌਖੀ ਹੈ ਜੀ, ਤੇ ਕੱਟਣ 'ਚ ਵੀ ਆਸਾਨ ਹੈ ਇਹ। ਹਾਂਜੀ, ਆਪਾਂ ਨੇ ਆਹ ਵਾਧੂ ਕੱਪੜਾ ਕੱਟ ਦੇਣਾ ਜੀ। ਜੇ ਤੁਹਾਡਾ ਮੈਚਿੰਗ ਸੂਟ ਹੁੰਦਾ ਤਾਂ ਸਲਵਾਰ ਤੁਸੀਂ ਇੱਦਾਂ ਹੀ ਕੱਟ ਲਿਆ ਕਰੋ, ਕਿਉਂਕਿ ਪ੍ਰੋਪਰ ਸਹੀ ਆ ਜਾਂਦੀ ਹੈ ਸਲਵਾਰ, ਤੇ ਨਾ ਹੌਲੀ ਬਣਦੀ ਹੈ ਤੇ ਨਾ ਭਾਰੀ ਬਣਦੀ ਹੈ, ਠੀਕ ਹੈ ਜੀ। ਇੱਦਾਂ ਕੱਟ ਲਿਆ ਕਰੋ ਜੀ, ਬਿਲਕੁਲ ਸਹੀ ਆਉਂਦੀ ਹੈ ਜੀ ਇਹ ਸਲਵਾਰ। ਤੇ ਆਪਾਂ ਨੇ ਥੋੜ੍ਹਾ ਜਿਹਾ ਕੱਪੜਾ ਆਪਣਾ ਬਚਿਆ ਤਾਂ ਆਸਣ ਕੋਲ ਤੇ, ਤੇ ਥੋੜ੍ਹਾ ਜਿਹਾ ਉੱਪਰ ਤੇ ਬਚਿਆ ਤਾਂ ਆਪਾਂ ਨੇ ਬੈਲਟ ਬਣਾਤੀ ਜੀ ਇਹਦੀ, ਠੀਕ ਹੈ ਜੀ। ਇੱਦਾਂ ਕੱਟ ਲਿਆ ਕਰੋ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।